ਹੁਣ ਪੁੱਛੋ ਕਿੱਥੇ ਨੇ ਕਿਸਾਨ ਯੂਨੀਅਨ?
ਗੰਭੀਰ ਪਾਣੀਆਂ ਦਾ ਮੁੱਦਾ, ਪੰਜਾਬ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਭਗਵੰਤ ਮਾਨ ਸਾਹਿਬ ਲੜ ਰਹੇ ਨੇ। ਕਿਸਾਨ ਜਥੇਬੰਦੀਆਂ ਹੁਣ ਕਿੱਥੇ ਨੇ, ਕਿਉਂ ਨਹੀਂ ਬੋਲ ਰਹੀਆਂ? ਉਹਨਾਂ ਦੇ ਬਿਆਨ ਤੋਂ ਬਾਅਦ ਉੱਠੀਆਂ ਨੇ। ਕੀ ਗੱਲ, ਪਹਿਲਾਂ ਜ਼ਿਆਦੇ ਨਹੀਂ ਸੀ?
ਇੱਕ ਨੌਟੰਕੀਬਾਜ਼ ਆਪਾਂ ਨੂੰ ਜਿਹੜੀ ਟੋਟਲੀ ਪ੍ਰਸ਼ਾਸਨ ਜਿਹੜਾ ਗਵਰਨਮੈਂਟ ਹੈ, ਇਹ ਨੌਟੰਕੀਬਾਜ਼ ਮਿਲ ਗਈ।
ਜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਤਾਂ ਇਹ ਨੌਟੰਕੀਬਾਜ਼ ਨੇ ਜੀ। ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਉਹ ਫਿਰ ਜੇ ਨਹੀਂ ਬੋਲਦੇ ਫਿਰ ਕਹਿੰਦੇ ਉਹ ਬੋਲਦੇ ਨਹੀਂ।
ਬੋਲਣ ਲਈ ਵਿਧਾਨ ਸਭਾ 'ਚ ਚੁਣ ਕੇ ਭੇਜਿਆ, ਉੱਥੇ ਤਾਂ ਬੋਲਦੇ ਨਹੀਂ।
ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ।
ਸਾਡੇ ਮੁੱਦਿਆਂ 'ਚ ਇਹ ਸਾਰਿਆਂ 'ਚ ਅਸੀਂ ਪੁਆਇੰਟ ਟੂ ਪੁਆਇੰਟ ਇਹਨਾਂ ਨਾਲ ਡਿਸਕਸ ਕਰਨ ਗਏ ਸੀ। ਇਹ ਫਿਰ ਉੱਠ ਕੇ ਮੀਟਿੰਗ 'ਚੋਂ ਭੱਜੇ ਕਿਉਂ ਸੀ? ਜੇ ਇਹਨਾਂ ਨੂੰ ਇੰਨਾ ਹੀ ਪੰਜਾਬ ਦਾ ਦਰਦ ਸੀ, ਇਹ ਇੱਕ ਇੱਕ ਪੁਆਇੰਟ ਤੇ ਸਾਨੂੰ ਜਵਾਬ ਦਿੰਦੇ ਵੀ ਤੁਸੀਂ ਗਲਤ ਹੋ, ਸਾਨੂੰ ਭਜਾਉਂਦੇ ਉੱਥੋਂ। ਇਹ ਤਾਂ ਆਪ ਉੱਠ ਕੇ ਭੱਜੇ ਨੇ। ਇਹਨਾਂ ਕੋਲ ਇਹਨਾਂ ਕੋਲ ਕੁਝ ਹੈ ਹੀ ਨਹੀਂ ਜੀ।
ਇਹ ਗਲਤ ਸੀ,
ਜਿੱਥੇ ਗੱਲ ਕਰਨੀ ਆ ਉੱਥੇ ਕਰੋ, ਇਹ ਨਹੀਂ ਵੀ ਮੈਂ ਤਾਂ ਉੱਥੇ ਜਾ ਕੇ ਗੱਲ ਕਰੂੰ। ਉੱਥੇ ਜੇ ਅਸੀਂ ਪਹੁੰਚ ਗਏ, ਉੱਥੋਂ ਕਹਿਣਗੇ ਮੈਂ ਤਾਂ ਫਲਾਣੀ ਥਾਂ ਤੇ ਜਾ ਕੇ ਗੱਲ ਕਰੂੰ। ਜਿਹਨੇ ਗੱਲ ਨਹੀਂ ਨਾ ਕਰਨੀ, ਜਿਹੜਾ ਰੋਂਡੀ ਬੰਦਾ ਹੁੰਦਾ, ਉਹ ਇਹੋ ਜਿਹੇ ਇਲਜ਼ਾਮ ਲਾਉਂਦਾ ਹੁੰਦਾ ਵੀ ਉਰੇ ਆ ਕੇ ਨਹੀਂ ਗੱਲ ਕਰ ਰਹੇ। ਉਹ ਭਾਈ ਜਿੱਥੇ ਗੱਲ ਕਰਨ ਆਏ ਸੀ ਉੱਥੇ ਤਾਂ ਤੂੰ ਭੱਜ ਗਿਆ, ਤੇਰੇ ਨਾਲ ਗੱਲ ਕੀ ਕਰੀਏ? ਉਦੋਂ ਤਾਂ ਜਦ ਜਿੱਧਰ ਨੂੰ ਜਥੇਬੰਦੀਆਂ ਜਾਣ ਲੱਗਦੀਆਂ ਨੇ, ਜਿਹੜਾ ਕੰਮ ਕਰਨ ਲੱਗਦੀਆਂ ਨੇ, ਉਦੋਂ ਤਾਂ ਤੁਸੀਂ ਘੇਰਦੇ ਹੋ, ਉਦੋਂ ਤੁਸੀਂ ਕਹਿੰਦੇ ਹੋ ਅਸੀਂ ਜਾਣ ਨਹੀਂ ਦੇਣਾ। ਫੇਰ ਆਪ ਇਕੱਲੇ ਜਾ ਕੇ ਉੱਥੇ ਖੜ ਕੇ ਕਹਿੰਦੇ ਹੋ, ਐਂ ਕਿਤੇ ਗੱਲਾਂ ਹੁੰਦੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮੁੱਦਾ ਹੈ ਜਿਹੜਾ ਉਹ ਜੰਗ ਦਾ ਰੂਪ ਧਾਰ ਚੁੱਕਿਆ ਏ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਸੋ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਹੁਣ ਕਿਸਾਨ ਜਥੇਬੰਦੀਆਂ ਕਿੱਥੇ ਨੇ, ਕਿਉਂ ਨਹੀਂ ਆ ਰਹੀਆਂ ਇਸ ਮਸਲੇ ਤੇ, ਇੱਕ ਬਿਆਨ ਤੱਕ ਨਹੀਂ ਦਿੱਤਾ ਗਿਆ। ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੀ ਮੈਦਾਨ ਦੇ ਵਿੱਚ ਉਤਰੀਆਂ ਨੇ। ਸੋ ਇੱਕ ਦੂਜੇ ਤੇ ਜਿਹੜੇ ਵਾਰ ਨੇ, ਜ਼ਬਾਨੀ ਵਾਰ ਕੀਤੇ ਜਾ ਰਹੇ ਨੇ। ਸੋ ਸਾਡੇ ਨਾਲ ਬਾਈ ਅਬਜਿੰਦਰ ਸਿੰਘ ਜੋਗੀ ਨੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪਟਿਆਲੇ ਤੋਂ ਜ਼ਿਲ੍ਹਾ ਪ੍ਰਧਾਨ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਇੰਨਾ ਮਸਲਾ ਗੰਭੀਰ, ਪਾਣੀਆਂ ਦਾ ਮੁੱਦਾ, ਪੰਜਾਬ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਭਗਵੰਤ ਮਾਨ ਸਾਹਿਬ ਲੜ ਰਹੇ ਨੇ। ਕਿਸਾਨ ਜਥੇਬੰਦੀਆਂ ਹੁਣ ਕਿੱਥੇ ਨੇ, ਕਿਉਂ ਨਹੀਂ ਬੋਲ ਰਹੀਆਂ? ਉਹਨਾਂ ਦੇ ਬਿਆਨ ਤੋਂ ਬਾਅਦ ਉੱਠੀਆਂ ਨੇ। ਕੀ ਗੱਲ, ਪਹਿਲਾਂ ਜ਼ਿਆਦੇ ਨਹੀਂ ਸੀ?
ਕਿਸਾਨ ਜਥੇਬੰਦੀਆਂ ਤਾਂ ਜੀ ਉੱਥੇ ਹੀ ਨੇ। ਕਿਸਾਨ ਜਥੇਬੰਦੀਆਂ ਤਾਂ ਉਵੇਂ ਹੀ ਮੁੱਦੇ ਚੱਕ ਰਹੀਆਂ ਨੇ, ਪਰ ਇਹਨਾਂ ਨੇ ਕਹਿ ਲਓ ਇੱਕ ਤਰੀਕੇ ਨਾਲ ਸਾਨੂੰ ਬਦਨਾਮ ਕਰਕੇ ਹਰੇਕ ਮੌਕੇ ਤੇ ਸਾਨੂੰ ਅੰਦਰ ਵੜਨ ਦੀ ਕੋਸ਼ਿਸ਼ ਕਰੀ ਹੈ, ਪਰ ਅਸੀਂ ਆਏ ਅੰਦਰ ਨਹੀਂ ਵੜਦੇ। ਇਹ ਜਿਹੜਾ ਕਹਿੰਦੇ ਨੇ ਵੀ ਆਉਂਦੇ ਨਹੀਂ, ਉੱਥੇ ਜਾ ਕੇ ਕੀ ਕਰਨਾ?
ਮਤਲਬ ਜਿਹੜਾ ਕੰਮ ਸੁਖਾਲਾ ਹੋ ਸਕਦਾ, ਪਾਲਿਸੀ ਮੇਕਿੰਗ 'ਚ, ਡਰਾਫਟਿੰਗ 'ਚ ਹੋ ਸਕਦਾ, ਉਹਦੇ ਲਈ ਧਰਨੇ। ਦੇਖੋ, ਇੱਕ ਆਪਣਾ ਸਾਡੇ MLA ਸਾਹਿਬ ਵੀ ਦੇਵਮਾਨ ਜੀ ਦੀ ਵੀ ਇੱਕ ਰੀਲ ਵਾਇਰਲ ਹੋ ਰਹੀ ਸੀ, ਇੱਕ ਦੂਜੇ ਦੇ ਮੂਹਰੇ ਦੀ ਹੋ ਕੇ ਆ ਨਾਅਰੇਬਾਜ਼ੀ। ਉਹ ਮਤਲਬ ਜਿਹੜਾ ਸਾਰਾ ਕੁਛ ਇੱਕ ਨੌਟੰਕੀਬਾਜ਼ ਆਪਾਂ ਨੂੰ ਜਿਹੜੀ ਟੋਟਲੀ ਪ੍ਰਸ਼ਾਸਨ ਜਿਹੜਾ ਗੌਰਮੈਂਟ ਹੈ, ਇਹ ਨੌਟੰਕੀਬਾਜ਼ ਮਿਲ ਗਈ ਹੈ।
ਜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਤਾਂ ਇਹ ਨੌਟੰਕੀਬਾਜ਼ ਨੇ ਜੀ। ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਉਹ ਫਿਰ ਜੇ ਨਹੀਂ ਬੋਲਦੇ ਫਿਰ ਕਹਿੰਦੇ ਹੋ ਬੋਲਦੇ ਨਹੀਂ।
ਬੋਲਣ ਲਈ ਵਿਧਾਨ ਸਭਾ 'ਚ ਚੁਣ ਕੇ ਭੇਜਿਆ, ਉੱਥੇ ਤਾਂ ਬੋਲਦੇ ਨਹੀਂ। ਮੇਰਾ ਕੰਮ ਤਾਂ ਹੋਵੇ, ਮੈਂ ਜਾ ਕੇ ਤਾਂ ਕਿਤੇ ਗੱਲ ਕਰਨੀ ਹੋਵੇ, ਮੈਂ ਹੋਰ ਕਿਤੇ ਜਾ ਕੇ ਨਾਅਰੇ ਲਾਈ ਜਾਵਾਂ, ਉਹਦਾ ਕੀ ਫਾਇਦਾ? ਜਿਹੜੇ ਵਿਧਾਨ ਸਭਾ 'ਚ ਚੁਣੇ ਗਏ ਉਹ ਦੇਖੋ, ਵਿਧਾਨ ਸਭਾ 'ਚੋਂ ਆਪਦੇ ਹੱਕ ਇਹਨਾਂ ਨੇ ਆਪ ਛੱਡੇ ਨੇ। ਪਾਣੀਆਂ ਦਾ ਹੱਕ ਛੱਡੀ ਜਾ ਰਹੇ ਨੇ, ਐਗਰੀਕਲਚਰ ਸਟੇਟ ਦਾ ਮੁੱਦਾ ਉਹਦੇ ਤੇ ਹੱਕ ਛੱਡੀ ਜਾ ਰਹੇ ਨੇ, ਐਜੂਕੇਸ਼ਨ ਸਟੇਟ ਦਾ ਹੈਗਾ ਉਹਦੇ ਤੇ ਛੱਡੀ ਜਾਂਦੇ ਨੇ। GST ਤਾਂ ਤੁਸੀਂ ਦੇਖ ਲਓ, GST ਨਾਲ ਇਹਨਾਂ ਨੇ ਜਿਹੜੀਆਂ ਸਾਰੀਆਂ ਸਟੇਟਾਂ ਦਾ ਪੈਸਾ ਇਹਨਾਂ ਨੇ ਸੈਂਟਰ 'ਚ ਲੈ ਗਏ ਨੇ, ਉੱਥੋਂ ਹੁਣ ਭੀਖ ਦਿੰਦੇ ਨੇ ਇਹ ਸਟੇਟਾਂ ਨੂੰ। ਪਹਿਲਾਂ ਸਟੇਟਾਂ ਇਕੱਠੇ ਕਰਕੇ ਸੈਂਟਰ ਫੰਡ ਲਈ ਪੂਲ ਕਰਦੀਆਂ ਸੀ, ਹੁਣ ਜਿਹੜਾ ਉਹੀ ਪੈਸਾ ਸੈਂਟਰ ਇਹਨਾਂ ਨੂੰ ਦਿੰਦੀ ਆ, ਉਹਨਾਂ ਦੀ ਮਰਜ਼ੀ ਆ ਦਵੇ ਨਾ ਦਵੇ। ਪਹਿਲਾਂ ਤਾਂ ਆਪਦੀ ਦਾੜੀ ਅਗਲੇ ਦੇ ਹੱਥ 'ਚ ਫੜਾ ਦਿੰਦੇ ਨੇ, ਫੇਰ ਕਹਿੰਦੇ ਨੇ ਦੇਖੀ ਪੱਟੀ ਨਾ।
ਤੁਸੀਂ ਕਹਿੰਦੇ ਹੋ ਇਹ ਵਿਧਾਨ ਸਭਾ 'ਚ ਕਰ ਸਕਦੇ ਸੀ, ਪਰ ਬਹੁਤ ਸਾਰੇ ਲੋਕ ਉੱਥੇ ਭਗਵੰਤ ਮਾਨ ਸਾਹਿਬ ਨੇ ਜਦੋਂ ਬਿਆਨ ਦਿੱਤਾ ਜੀ ਕਿ ਹੁਣ ਕਿਸਾਨ ਜਥੇਬੰਦੀਆਂ ਕਿੱਥੇ ਨੇ, ਆਉਣ ਲੜਾਈ ਲੜਨ, ਹੁਣ ਇੱਥੇ ਏਸੀ ਨਹੀਂ ਹੈਗੇ, ਇੱਥੇ ਉਹ ਸਹੂਲਤਾਂ ਨਹੀਂ ਹੈਗੀਆਂ, ਗਰਮੀਆਂ ਤਾਂ ਨਹੀਂ ਆ ਰਹੇ, ਲੋਕ ਵਾਹ ਵਾਹ ਕਰ ਰਹੇ ਸੀ ਬਾਈ ਜੀ ਬਹੁਤ ਵਧੀਆ ਭਗਵੰਤ ਮਾਨ ਸਾਹਿਬ।
ਟਰੈਕਟਰ ਤੇ ਜੇ ਕਦੀ ਬੈਠੇ ਹੋਣ ਨਾ, ਇਹਨਾਂ ਨੂੰ ਤਾਂ ਪਤਾ ਚੱਲੇ ਵੀ ਥੱਲਿਓ ਇੰਜਣ ਗੇਅਰ ਬਾਕਸ ਵੀ ਗਰਮ ਹੋਇਆ ਹੁੰਦਾ, ਉੱਤੋਂ ਰੱਬ ਵੀ ਕਹਿੰਦਾ ਹੁੰਦਾ ਤੇਰਾ ਕੀ ਦੇਣਾ। ਆਲੇ ਦੁਆਲੇ ਜਿਹੜੀ ਜਾਂ ਕੱਦੂ ਕਰਦੇ ਹੁੰਦੇ ਆ ਨਾ, ਕੱਦੂ ਦੀ ਭੜਾਸ ਹੁੰਦੀ ਹੈ, ਉਹੋ ਜਿਹੇ ਸੇਕਾਂ 'ਚ ਕਿਸਾਨਾਂ ਦੇ ਬੱਚੇ ਅਸੀਂ ਪਲੇ ਹੋਏ ਆ। ਇਹਨਾਂ ਨੇ ਤਾਂ ਸਾਰੀ ਉਮਰ ਖੇਤੀ ਤਾਂ ਕਰੀ ਨਹੀਂ।
ਭਗਵੰਤ ਮਾਨ ਸਾਹਿਬ ਕਹਿੰਦੇ ਖੁਦ ਕੂਈ ਚ ਉਤਰ ਕੇ ਜੀ ਜੈਨ ਡੋਰੀ ਪਾਉਂਦਾ ਰਿਹਾ, ਇੰਜਣ ਦੇ ਮੂਹਰੇ ਮੱਛਰ ਤੋਂ ਬਚਣ ਦਾ ਮਾਰਾ ਮੰਜਾ ਡਾਉਂਦਾ ਰਿਹਾ, ਇਦਾਂ ਦੇ ਹਾਲਾਤਾਂ 'ਚ ਮੈਂ ਪਲਿਆ ਵਾਂ।
ਝੂਠ ਬੋਲਦੇ ਨੇ ਜੀ। ਦੇਖੋ, ਅਸੀਂ ਇਹਨਾਂ ਦੇ ਨਾਲ ਇਹ ਤਕਰੀਬਨ ਅੱਗੇ ਪਿੱਛੇ ਪੜ੍ਹੇ ਆ। ਇਹ ਕਾਲਜ ਤੋਂ ਯੂਨੀਵਰਸਿਟੀ 'ਚ ਗਏ, ਯੂਨੀਵਰਸਿਟੀ 'ਚ ਜਾਂਦੇ ਹੀ ਇਹੀ ਨੌਟੰਕੀ ਕਰਨ ਲੱਗ ਗਏ। ਉਦੋਂ ਦੇ ਸਟੇਜ ਤੇ ਚੜ੍ਹੇ ਹੋਏ, ਸਿੱਧੀ ਵੱਡੀ ਸਟੇਜ ਮਿਲ ਗਈ ਮੁੱਖ ਮੰਤਰੀ ਦੀ, ਉੱਥੇ ਹੁਣ ਆਪਦੇ ਉਹੀ ਚੁਟਕਲੇ, ਉਹੀ ਗੱਲਾਂ, ਉਹੀ ਬਣਾ ਬਣਾ ਕੇ ਕਹਾਣੀਆਂ।
ਉਹੀ ਚੀਜ਼ਾਂ ਲੋਕਾਂ ਨੂੰ ਐਂਟਰਟੇਨ ਕਰ ਰਹੇ ਨੇ। ਜਿਵੇਂ ਦੇਖੋ, ਸਕੂਲਾਂ ਦੇ ਮੁੱਦੇ ਤੇ ਇਹਨਾਂ ਨੇ ਕਮਰੇ ਬਣਾਏ ਨਹੀਂ, ਪੇਂਟ ਕਰਾ ਕੇ ਬਾਥਰੂਮਾਂ 'ਚ ਕਿਤੇ ਕੋਈ ਫਲੱਸ਼ ਠੀਕ ਕਰਾਤਾ, ਉਹਨਾਂ ਦੇ ਨੀਂਹ ਪੱਥਰ ਤਾਂ ਲਾ ਰਹੇ ਨੇ। ਉਹਦੇ 'ਚੋਂ ਹੋਈ ਬਦਨਾਮੀ ਨੂੰ ਉਹ ਕਰਨ ਲਈ, ਆਪਦਾ ਮਿਟਾਉਣ ਲਈ ਇਹਨਾਂ ਨੇ ਇਹ ਪਾਣੀਆਂ ਦਾ ਮੁੱਦਾ ਚੱਕਿਆ।
ਹੁਣ ਇੱਕ ਵਾਰ ਸੁਪਰੀਮ ਕੋਰਟ ਦਾ ਫੇਰ ਰੁਖ ਕੀਤਾ ਜੀ ਇਹਨਾਂ ਨੇ।
ਇੱਕ ਗੱਲ ਦੱਸੋ ਜੀ, ਸੁਪਰੀਮ ਕੋਰਟ ਤਾਂ ਜਿਹੜਾ ਲਾਅ ਬਣ ਗਿਆ, ਲਾਅ ਨੂੰ ਉਹਨਾਂ ਨੇ ਇੰਪਲੀਮੈਂਟ ਕਰਾਉਣਾ। ਜੇ ਲਾਅ ਤੇ ਕੋਈ ਨਹੀਂ ਚੱਲਦਾ, ਉਹਦੇ ਅਗੇਂਸਟ ਉਹਨਾਂ ਨੂੰ ਸਜ਼ਾ ਦੇਣੀ ਹੈ। ਪਰ ਲਾਅ ਬਣਾਉਂਦਾ ਕੌਣ ਹੈ? ਲਾਅ ਤਾਂ ਇਹਨਾਂ ਨੇ ਬਣਾਉਣਾ, ਬਣਾ ਕੇ ਜਿਹੜਾ ਕਾਨੂੰਨ ਬਣਾ ਕੇ ਉਹਦੇ ਤੇ ਕੰਮ ਕਰਨ। ਇਹ ਜਾ ਕੇ ਤਾਂ ਐ ਹੈ ਜਿਵੇਂ ਮੈਂ ਆਪਦੇ ਸਿਰੀ ਨੂੰ ਕਹਾਂ ਵੀ ਭਾਈ ਐ ਮੈਨੂੰ ਆਹ ਕਰਨ ਦੀ ਇਜਾਜ਼ਤ ਦੇ, ਇਹ ਤਾਂ ਉਹ ਗੱਲ ਹੈ। ਜਿਹੜਾ ਲਾਅ ਬਣਾਉਣ ਲਈ ਇਹਨਾਂ ਨੂੰ ਬਿਠਾਇਆ ਲੋਕਾਂ ਨੇ ਵੀ ਪਾਲਿਸੀਆਂ ਬਣਾਓ, ਲਾਜ਼ ਬਣਾਓ ਵਧੀਆ, ਜਿਹਦੇ ਕਰਕੇ ਜਿਹੜੀ ਮਨੁੱਖਤਾ ਦੀ ਸੇਵਾ ਹੋਵੇ ਤੇ ਜਿਹੜੀ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਸਾਡੇ ਨਾਲ ਧੱਕਾ ਕਰਿਆ ਉਹਦੇ ਲਈ ਤੁਸੀਂ ਰਾਖੇ ਬਣੋ। ਪਰ ਇਹ ਕਹਿੰਦੇ ਨੇ ਵੀ ਨਹੀਂ ਜੀ, ਅਸੀਂ ਉਹ ਕਰਾਂਗੇ। ਉਹ ਪਿਛਲੇ ਲਾਅ ਤੋਂ ਤਾਂ ਜੇ ਸੈਟੀਸਫਾਈਡ ਹੁੰਦੇ ਤਾਂ ਪਹਿਲਿਆਂ ਨੂੰ ਹੀ ਸਰਕਾਰ ਦੇ ਦਿੰਦੇ।
ਰਾਖੇ ਬਣੇ ਨੇ ਜੀ, ਬੈਂਸ ਸਾਹਿਬ ਨੇ ਜਿੰਦਾ ਮਾਰਤਾ ਉੱਥੇ।
ਜਿੰਦਾ ਕੀ ਕਰੂਗਾ ਜੀ? ਪਾਣੀ ਦੇਖੋ, ਪਹਿਲੀ ਗੱਲ ਤਾਂ ਜਿਹੜੀ ਪਾਲਿਸੀ ਹੈ, ਇੱਕ ਗੱਲ ਕਹਿਣੀ ਵੀ ਅਸੀਂ ਬੂੰਦ ਨਹੀਂ ਦੇਣਾ, ਪਾਣੀ ਦੇ ਇੱਕ ਤੁਪਕਾ ਨਹੀਂ ਜਾਣ ਦੇਣਾ, ਇਹੀ ਗਲਤ ਹੈ। ਆਪਾਂ ਇੱਕ ਡੈਮ ਦੀ ਲੈਵਲ ਹੈ, ਆਪਾਂ ਜਿੰਨਾ ਉਹਦੇ 'ਚ ਭਰ ਸਕਦੇ ਹਾਂ, ਜਿੰਨਾ ਉਹਨੂੰ ਵਰਤ ਸਕਦੇ ਹਾਂ, ਓਨਾ ਉਹ ਹੈ। ਜਦ ਭਾਖੜਾ ਡੈਮ ਬਣਾ ਰਹੇ ਸੀ, ਉਹਦੇ ਤੇ ਇੰਨਾ ਜ਼ਿਆਦਾ ਖਰਚ ਆਉਣਾ ਸੀ, ਉਦੋਂ ਹੋਰ ਸਟੇਟਾਂ ਤੋਂ ਵੀ ਇਹਨਾਂ ਨੇ ਪੈਸਾ ਲੈ ਲਿਆ, ਲੈ ਕੇ ਉਹਨਾਂ ਦੇ ਵਿੱਚ ਸ਼ਮੂਲੀਅਤ ਕਰ ਲਈ। ਬਿਨਾਂ ਸੋਚੇ ਸਮਝੇ, ਬਿਨਾਂ ਦਿਮਾਗ ਤੋਂ ਕੰਮ ਕਰੇ ਜਾਂਦੇ ਨੇ ਜੀ। ਰਾਜਸਥਾਨ ਪਰਮਾਤਮਾ ਨੇ ਜਿਹੜੀ ਚੀਜ਼ ਬਣਾਈ ਹੈ, ਆਪਾਂ ਕਹਿੰਦੇ ਹਾਂ ਨਹੀਂ ਇਹਨੂੰ ਪਰਮਾਤਮਾ ਤੋਂ ਵਧੀਆ ਅਸੀਂ ਕਰ ਲਾਂਗੇ। ਜਿੱਥੇ ਰੌਕ, ਕੈਲਸ਼ੀਅਮ ਤੇ ਮੈਗਨੀਸ਼ੀਅਮ ਦੇ ਹੋਰ ਚੀਜ਼ਾਂ ਦੇ ਭਾਰ ਨੇ, ਪੂਰੇ ਪਹਾੜ ਨੇ, ਉੱਥੇ ਡੈਜ਼ਰਟ ਦੇ ਵਿੱਚ ਇਹਨਾਂ ਨੇ ਨਹਿਰਾਂ ਲਿਜਾ ਕੇ ਉੱਥੇ ਪਾਣੀ ਛੱਡਤਾ। ਤੁਸੀਂ ਉੱਥੇ ਜਾ ਕੇ, ਜਿੱਥੇ ਇਹ ਨਹਿਰਾਂ ਖਤਮ ਹੁੰਦੀਆਂ ਨੇ, ਉੱਥੇ ਝੀਲ ਤੇ ਜਾ ਕੇ ਖੜ ਕੇ ਤਾਂ ਦੇਖਿਓ। ਨਹੀਂ, ਆਪਣੇ ਟੋਭੇ ਦਾ ਵੀ ਪਾਣੀ ਕਦੀ ਮੁਸ਼ਕ ਨਹੀਂ। ਆਪਾਂ ਟੋਭੇ ਕਿਨਾਰੇ ਖੜੇ ਆ, ਪਾਣੀ ਮੁਸ਼ਕਦਾ ਨਹੀਂ। ਕਿਉਂ?
ਉੱਥੇ ਜਾ ਕੇ ਦੇਖੋ, ਉਹਦੇ ਪਾਣੀ ਦੇ ਵਿੱਚ ਤੁਸੀਂ ਵੜ ਨਹੀਂ ਸਕਦੇ। ਉਰੇ ਟੋਬੇ 'ਚੋਂ ਆਪਾਂ ਨਹਾ ਕੇ ਨਿਕਲ ਸਕਦੇ ਹਾਂ।
ਸੰਤ ਸੀਚੇਵਾਲ ਜੀ ਉੱਥੋਂ ਭਰ ਕੇ ਗਲਾਸ ਪੀਂਦੇ ਨੇ ਜੀ।
ਮਹਾਰਾਜ, ਕੋਈ ਫਾਇਦਾ ਇਹ ਨੌਟੰਕੀਆਂ ਦਾ? ਉਹਨਾਂ ਨੂੰ ਜਦ ਬੁਲਾਇਆ ਸੀਗਾ ਵੀ ਆ ਕੇ ਪੀਓ, ਮਾਨ ਸਾਹਿਬ ਨੇ ਬੁਲਾਇਆ ਸੀ, ਉਦੋਂ ਫਿਰ ਗਏ ਕਿਉਂ ਨਹੀਂ, ਪੀ ਕੇ ਦਿਖਾਇਆ ਕਿਉਂ ਨਹੀਂ? ਗੱਲ ਪਾਣੀ ਇਹ ਹੋਰ ਕਿਤੋਂ ਭਰ ਕੇ ਕਿਤੇ ਹੋਰ ਖੜ ਕੇ ਤੁਸੀਂ ਪੀ ਕੇ ਦਿਖਾਈ ਚੱਲੋ। ਇਹ ਚਲੋ ਇੱਕ ਦਿਨ ਕੋਈ ਪੀ ਵੀ ਜਾਊ, ਗੰਦਾ ਪਾਣੀ ਵੀ ਪੀ ਜੂ ਜੀ ਔਖਾ ਸੌਖਾ, ਬਾਅਦ ਚ ਜਾ ਕੇ ਪੇਟ ਦੀ ਸਫਾਈ ਕਰ ਲੂ, ਪਰ ਰੋਜ਼ ਉਹਨੂੰ ਪਾਣੀ ਨੂੰ ਕੋਈ ਪੀ ਸਕਦਾ? ਜਿਹੜਾ ਆਲੇ ਦੁਆਲੇ ਗਰਾਊਂਡ 'ਚ ਜਾ ਕੇ ਕੈਂਸਰ ਤੱਕ ਗਰਾਊਂਡ ਵਾਟਰ 'ਚ ਪੈਦਾ ਕਰ ਰਿਹਾ ਉਹ ਪਾਣੀ। ਇਹ ਤਾਂ ਗੱਲਾਂ ਦੇਖੋ ਜੀ, ਇਹ ਬਚਕਾਨੀਆਂ ਨੇ।
ਉਹ ਕਹਿੰਦੇ ਜੀ ਕਿਸਾਨ ਤੇ ਹੋਰ ਬਹੁਤ ਸਾਰੇ ਇਦਾਂ ਦੇ ਸਾਡੇ ਸਮਾਜ ਸੇਵੀ ਬਣੇ ਵੇ ਨੇ ਜਿਹੜੇ ਪਹਿਲਾਂ ਬੁੱਢੇ ਨਾਲੇ ਤੇ ਵੀ ਬੈਠ ਜਾਂਦੇ ਸੀ ਜਾ ਕੇ, ਹੋਰ ਹੁਣ ਇੱਕ ਵੀ ਨਹੀਂ ਬੋਲਿਆ। ਬੋਲੇ ਕਿਉਂ ਨਹੀਂ ਜੀ? ਭਗਵੰਤ ਮਾਨ ਦਾ ਸਾਹਿਬ ਦੇ ਬਿਆਨ ਤੋਂ ਬਾਅਦ ਇਹ ਉੱਠੇ ਨੇ ਸਾਰੇ। ਪਹਿਲਾਂ ਪਤਾ ਨਹੀਂ ਸੀ ਜਾਂ ਇਹਦੇ ਬਾਰੇ ਕੋਈ ਧਿਆਨ ਹੀ ਨਹੀਂ ਸੀ? ਬੋਲੀਆਂ ਕਿਉਂ ਨਹੀਂ ਜਥੇਬੰਦੀਆਂ?
ਪਤਾ ਕੀ ਹੈ ਜੀ, ਦੇਖੋ ਜਥੇਬੰਦੀਆਂ ਬੋਲਦੀਆਂ ਨੇ, ਇਹ ਨਹੀਂ ਸਾਡੇ ਮੁੱਦਿਆਂ 'ਚ ਇਹ ਸਾਰਿਆਂ 'ਚ ਅਸੀਂ ਪੁਆਇੰਟ ਟੂ ਪੁਆਇੰਟ ਇਹਨਾਂ ਨਾਲ ਡਿਸਕਸ ਕਰਨ ਗਏ ਸੀ। ਇਹ ਫਿਰ ਉੱਠ ਕੇ ਮੀਟਿੰਗ 'ਚੋਂ ਭੱਜੇ ਕਿਉਂ ਸੀ? ਜੇ ਇਹਨਾਂ ਨੂੰ ਇੰਨਾ ਹੀ ਪੰਜਾਬ ਦਾ ਦਰਦ ਸੀ, ਇਹ ਇੱਕ ਇੱਕ ਪੁਆਇੰਟ ਤੇ ਸਾਨੂੰ ਜਵਾਬ ਦਿੰਦੇ ਵੀ ਤੁਸੀਂ ਗਲਤ ਹੋ, ਸਾਨੂੰ ਭਜਾਉਂਦੇ ਉੱਥੋਂ। ਇਹ ਤਾਂ ਆਪ ਉੱਠ ਕੇ ਭੱਜੇ ਨੇ। ਇਹਨਾਂ ਕੋਲ ਇਹਨਾਂ ਕੋਲ ਕੁਝ ਹੈ ਹੀ ਨਹੀਂ ਜੀ।
ਇਹ ਗਲਤ ਸੀ,
ਕੋਈ ਮੁੱਦੇ ਤੇ ਕਿਸੇ ਤੇ ਗੱਲ ਤਾਂ ਕਰਕੇ ਦਿਖਾਉਣ ਸਾਡੇ ਨਾਲ ਟੇਬਲ ਤੇ ਬਹਿ ਕੇ।
ਹੁਣ ਉੱਥੇ ਚਲੇ ਜਾਂਦੇ ਜੀ, ਉੱਥੇ ਫਿਰ ਇਹਨਾਂ ਨਾਲ ਸਵਾਲ ਜਵਾਬ ਹੋ ਜਾਂਦੇ। ਜਦੋਂ ਇਹ ਬਿਆਸ ਨੰਗਲ ਪਹੁੰਚੇ ਨੇ, ਉੱਥੇ ਜਾ ਕੇ ਗੱਲਬਾਤ ਕਰ ਲੈਂਦੇ ਬਈ ਜੀ ਅਸੀਂ ਇਹੀ ਮੁੱਦਾ ਕਰ ਰਹੇ ਸੀ ਇੱਥੇ, ਉੱਥੇ ਵੀ ਨਹੀਂ ਪਹੁੰਚੇ ਜੀ।
ਜਿਹੜੇ ਪਾਣੀਆਂ ਦੇ ਮੁੱਦੇ ਤੇ ਪਹਿਲਾਂ ਇਹਨਾਂ ਨੇ ਯੂਨੀਵਰਸਿਟੀ 'ਚ ਕੁਰਸੀਆਂ ਲਾ ਕੇ ਖਾਲੀ ਨਹੀਂ ਦਿਖਾਈਆਂ ਸੀ ਜੀ, ਫਿਰ ਉਹਦੇ ਤੋਂ ਬਾਅਦ 'ਚ ਉਹੀ ਪਾਣੀਆਂ ਦੇ ਮੁੱਦੇ ਤੇ ਵਿਧਾਨ ਸਭਾ ਤੇ ਕਿਵੇਂ ਸਾਰੀਆਂ ਪਾਰਟੀਆਂ ਨੇ ਆ ਕੇ ਜਵਾਬ ਦਿੱਤੇ, ਸਾਰੇ ਨਾਲ ਖੜੇ। ਜਿੱਥੇ ਗੱਲ ਕਰਨੀ ਆ ਉੱਥੇ ਕਰੋ, ਇਹ ਨਹੀਂ ਵੀ ਮੈਂ ਤਾਂ ਉੱਥੇ ਜਾ ਕੇ ਗੱਲ ਕਰੂੰ। ਉੱਥੇ ਜੇ ਅਸੀਂ ਪਹੁੰਚ ਗਏ, ਉੱਥੋਂ ਕਹਿਣਗੇ ਮੈਂ ਤਾਂ ਫਲਾਣੀ ਥਾਂ ਤੇ ਜਾ ਕੇ ਗੱਲ ਕਰੂੰ। ਜਿਹਨੇ ਗੱਲ ਨਹੀਂ ਨਾ ਕਰਨੀ, ਜਿਹੜਾ ਰੋਂਡੀ ਬੰਦਾ ਹੁੰਦਾ, ਉਹ ਇਹੋ ਜਿਹੇ ਇਲਜ਼ਾਮ ਲਾਉਂਦਾ ਹੁੰਦਾ ਵੀ ਉਰੇ ਆ ਕੇ ਨਹੀਂ ਗੱਲ ਕਰ ਰਹੇ। ਉਹ ਭਾਈ ਜਿੱਥੇ ਗੱਲ ਕਰਨ ਆਏ ਸੀ ਉੱਥੇ ਤਾਂ ਤੂੰ ਭੱਜ ਗਿਆ, ਤੇਰੇ ਨਾਲ ਗੱਲ ਕੀ ਕਰੀਏ? ਕਿਸੇ ਗੱਲ ਤੇ ਤੂੰ ਕੋਈ ਬੰਦਾ ਕੋਈ ਰੂਲ ਅਸੂਲ ਵਾਲਾ ਤਾਂ ਹੋਵੇ, ਕੋਈ ਕਿਸੇ ਮੁੱਦੇ ਤੇ ਜਿਹੜਾ ਇਹ ਕਹਿ ਦੇਣ ਐ ਹੋ ਗਿਆ ਤਾਂ ਸਾਨੂੰ ਫੜ ਲਿਓ। ਉਹ ਤੁਸੀਂ ਆਪਣਾ ਪਹਿਲਾਂ ਧਾਰੀਵਾਲ ਸਾਹਿਬ, ਇਹ ਬੈਂਸ ਸਾਹਿਬ, ਕਿੱਡੇ ਕਿੱਡੇ ਨਾਮ ਇਹਨਾਂ ਨੇ ਕੀ ਕੀ ਗੱਲਾਂ ਵਾਅਦੇ ਕਰੇ। ਜਦ ਦੁਬਾਰਾ ਗੱਲ ਆਈ ਧਰਨੇ ਵੀ ਉਠਾਉਂਦੇ ਰਹੇ ਸਭ ਕੁਝ, ਜਦ ਕਿਤੇ ਇਹਨਾਂ ਦਾ ਕੋਈ ਬੱਸ ਨਹੀਂ ਚੱਲਿਆ, ਅਖੀਰ ਚ ਆ ਕੇ ਇਹਨਾਂ ਨੇ ਫਿਰ ਕੁੱਟ ਕੇ ਜ਼ਿਮੀਂਦਾਰਾਂ ਦੀਆਂ ਟਰਾਲੀਆਂ ਖੋਹ ਕੇ ਹੋਰ ਸਾਰਾ ਕੁਝ ਕਰਕੇ ਇਹਨਾਂ ਨੂੰ ਆਏ ਸੀ ਵੀ ਹੁਣ ਕਿਸਾਨਾਂ ਨੂੰ ਖੁੱਡੇ ਲਾਈਨ ਵਾੜਤਾ, ਹੁਣ ਉੱਥੇ ਜਾ ਕੇ ਚੈਲੰਜ ਕਰ ਰਹੇ ਨੇ। ਵੀ ਜੇ ਇੰਨਾ ਹੀ ਸੀ ਉੱਥੇ ਜਦ ਬੈਠੇ ਸੀਗੇ ਭੁੱਖ ਹੜਤਾਲ ਤੇ ਉਦੋਂ ਹੀ ਗੱਲ ਕਰ ਲੈਂਦੇ, ਉਦੋਂ ਹੀ ਕਹਿੰਦੇ ਵੀ ਆਜੋ ਆਪਾਂ ਇਕੱਠੇ ਹੋ ਕੇ ਚੱਲੀਏ, ਉਰੇ ਕਾਹਨੂੰ ਬੈਠੇ ਹੋ, ਆਪਾਂ ਚੱਲਦੇ ਆਂ ਪੰਜਾਬ ਦੇ ਮੁੱਦਿਆਂ ਤੇ, ਮੈਂ ਵੀ ਤੁਹਾਡੇ ਨਾਲ ਧਰਨਾ ਲਾਉਂਗਾ, ਦਿੱਲੀ ਚੱਲਦੇ ਆਂ।
ਜਾਂ ਡੈਮ ਤੇ ਚੱਲਦੇ ਹਾਂ। ਉਦੋਂ ਤਾਂ ਜਦ ਜਿੱਧਰ ਨੂੰ ਜਥੇਬੰਦੀਆਂ ਜਾਣ ਲੱਗਦੀਆਂ ਨੇ, ਜਿਹੜਾ ਕੰਮ ਕਰਨ ਲੱਗਦੀਆਂ ਨੇ, ਉਦੋਂ ਤਾਂ ਤੁਸੀਂ ਘੇਰਦੇ ਹੋ, ਉਦੋਂ ਤੁਸੀਂ ਕਹਿੰਦੇ ਹੋ ਅਸੀਂ ਜਾਣ ਨਹੀਂ ਦੇਣਾ, ਫੇਰ ਆਪ ਇਕੱਲੇ ਜਾ ਕੇ ਉੱਥੇ ਖੜ ਕੇ ਕਹਿੰਦੇ ਹੋ। ਐਂ ਕਿਤੇ ਗੱਲਾਂ ਹੁੰਦੀਆਂ ਨੇ ਜੀ? ਆਉਣ, ਆ ਕੇ ਸਾਨੂੰ ਇਨਵੀਟੇਸ਼ਨ ਦੇਣ, ਆ ਕੇ ਸਾਡੇ ਸਵਾਲਾਂ ਦਾ ਜਵਾਬ ਦੇਣ। ਸਾਡੇ ਲੀਡਰ ਇਹਨਾਂ ਨੂੰ ਨਿਰੁੱਤਰ ਕਰਕੇ ਇਹਨਾਂ ਨੂੰ ਮੀਟਿੰਗਾਂ 'ਚੋਂ ਭਜਾਉਂਦੇ ਨੇ। ਸਾਡੇ ਇੰਨੇ ਸੂਝਵਾਨ ਲੀਡਰ ਨੇ ਜਿਨ੍ਹਾਂ ਕੋਲ ਇੱਕ ਇੱਕ ਡਾਟਾ ਹੈ ਇਹਨਾਂ ਦੇ ਬੰਦਿਆਂ ਦਾ, ਕਿਹੜੀਆਂ ਕਿਹੜੀਆਂ ਕਰਪਸ਼ਨ ਦੀਆਂ ਡੀਲਸ 'ਚ ਕਿੰਨਾ ਕਿੰਨੀ ਇਹਨਾਂ ਨੂੰ ਹਿੱਸੇ ਆ ਰਹੇ ਨੇ। ਜਿੱਥੇ ਪੈਸੇ ਦੇ ਮਾਮਲੇ 'ਚ ਇਹਨਾਂ ਨੇ ਕਿਸੇ ਵੀ ਮੁੱਦੇ ਤੇ ਕੋਈ ਕੰਮ ਨਹੀਂ ਕਰਿਆ ਜੀ। ਹੁਣ ਇਹਨਾਂ ਦੀ ਅੱਗੇ ਇਲੈਕਸ਼ਨ ਮੋਡ 'ਚ ਆਉਣ ਵਾਲੇ ਨੇ, ਉਸ ਕਰਕੇ ਇਹਨਾਂ ਨੂੰ ਆਏਂ ਆ ਵੀ ਇੱਕ ਪਾਣੀਆਂ ਦੇ ਰਾਖੇ ਆ ਉਹ ਕਰਕੇ।
ਜਿਹੜੇ ਦਿਨਾਂ 'ਚ ਇਹਨਾਂ ਨੇ ਬਿਆਨ ਦਿੱਤਾ ਜੀ, ਜੇ ਇਹ ਦਿਨਾਂ 'ਚ ਗੱਲ ਕੀਤੀ ਜਾਵੇ, ਕਿਸਾਨਾਂ ਵੱਲ ਇੱਕ ਸਾਈਡ ਤੇ ਤਾਂ ਦੇਖ ਕੇ ਲੱਗਦਾ ਕਿ ਕਿਸਾਨਾਂ ਨੂੰ ਪਾਣੀ ਦੀ ਪਰਵਾਹ ਹੀ ਨਹੀਂ ਹੈਗੀ। ਪਹਿਲਾਂ ਤਾਂ ਮੱਕੀ ਜੀ, ਝੋਨਾ ਕਿਹਾ ਜਾ ਰਿਹਾ ਸੀ ਪਾਣੀ ਦਾ ਵੈਰੀ, ਹੁਣ ਮੱਕੀ ਬੀਜਣ ਲੱਗ ਗਏ, ਉਸ ਤੋਂ ਬਾਅਦ ਝੋਨਾ ਬੀਜਣਾ ਏ। ਪਾਣੀ ਦੀ ਬਰਬਾਦੀ ਸਰੇਆਮ ਹੋ ਰਹੀ ਆ। ਖੇਤਾਂ ਦੇ ਵਿੱਚ ਜਿਹੜੇ ਖੇਤ ਤੂੜੀ ਕਰਕੇ ਵਿਹਲੇ ਪਏ ਨੇ, ਉਹਨਾਂ ਦੇ ਵਿੱਚ ਮੋਟਰਾਂ ਖੁੱਲੀਆਂ ਚੱਲ ਰਹੀਆਂ ਨੇ ਦਿਨ ਰਾਤ। ਕਿਸਾਨਾਂ ਨੂੰ ਵੀ ਕੋਈ ਪਰਵਾਹ ਨਹੀਂ ਹੈਗੀ। ਕਿਸਾਨ ਵੀ ਆਉਣ ਵਾਲੇ ਭਵਿੱਖ ਬਾਰੇ ਤਾਂ ਸੋਚ ਹੀ ਨਹੀਂ ਰਹੇ ਜੀ। ਅੱਜ ਸੁੱਚ ਦੱਬਦੇ ਨੇ, ਘਰੇ ਪੈ ਜਾਂਦੇ ਨੇ। ਸਭ ਤੋਂ ਵੱਡੀ ਨਲਾਇਕੀ ਸਰਕਾਰ ਦੀ ਆ। ਅਸੀਂ ਤਾਂ ਇਹ ਵੀ ਕਹਾਂਗੇ ਕਿ ਜਿਹੜੇ ਹਾਲਾਤ ਬਣ ਰਹੇ ਨੇ, ਇਹ ਹਾਲਾਤਾਂ ਨੂੰ ਦੇਖ ਕੇ ਤਾਂ ਇਹ ਵੀ ਲੱਗ ਰਿਹਾ ਕਿ ਬਿੱਲ ਵੀ ਲੱਗਣੇ ਚਾਹੀਦੇ ਨੇ, ਲਾਈਟ ਜਿਹੜੀ ਵਾਧੂ ਆਉਂਦੀ ਆ ਉਹ ਵੀ ਇੰਨੀ ਆਉਣੀ ਨਹੀਂ ਚਾਹੀਦੀ। ਜਿਸ ਤਰ੍ਹਾਂ ਹੁਣ ਕਿਸਾਨ ਬਰਬਾਦੀ ਕਰ ਰਹੇ ਨੇ, ਉਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਹੈ ਜੀ, ਬਿਲਕੁਲ ਪਹਿਲਾਂ ਤਾਂ ਮੈਂ ਆਪ ਸਭ ਤੋਂ ਇਸ ਗੱਲ ਦੀ ਕਿਸਾਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ। ਦੇਖੋ, ਬਹੁਤ ਮਾੜੀ ਗੱਲ ਹੈ, ਸਾਡੇ ਚੋਂ ਜਿਹੜੇ ਇੱਕ ਦੋ ਕੁ ਇਹੋ ਜਿਹੀ ਗੱਲ ਕਰਦੇ ਨੇ, ਬਿਲਕੁਲ ਗਲਤ ਹੈ। ਤੇ ਲੌਜਿਕ ਇਹੋ ਜਿਹਾ ਦੇਣਗੇ ਵੀ ਅਸੀਂ ਧਰਤੀ ਦੀ ਪਿਆਸ ਬੁਝਾ ਰਹੇ ਹਾਂ, ਹਾਂ, ਵੀ ਤੁਸੀਂ ਦੱਸੋ ਇਹ ਧਰਤੀ ਮਾਤਾ ਨੂੰ ਆਪਾਂ ਕੀ ਦੇ ਸਕਦੇ ਹਾਂ, ਆਪਾਂ ਕੀ ਇਹਦੀ ਪਿਆਸ ਬੁਝਾ ਸਕਦੇ ਹਾਂ?
ਧਰਤੀ ਠੰਡੀ ਕਰ ਰਹੇ ਹਾਂ।
ਜਿੱਦਣ ਇਹਨੂੰ ਲੋੜ ਹੋਈ ਆਪੇ ਇਹਨਾਂ ਨੇ ਬੁਝਾ ਲੈਣੀ ਹੈ। ਨੇਚਰ ਆਪਦਾ ਕੰਮ ਕਰ ਰਹੀ ਹੈ। ਤੁਸੀਂ ਜੇ ਨੇਚਰ 'ਚ ਕੁਝ ਕੰਟਰੀਬਿਊਟ ਨਹੀਂ ਕਰ ਸਕਦੇ ਤਾਂ ਨੇਚਰ ਤੋਂ ਖੋਹੋ ਨਾ। ਆਪਾਂ ਤੁਸੀਂ ਮੇਰੇ ਪਿੱਛੇ ਦੇਖੋ, 3 ਏਕੜ ਦੇ ਵਿੱਚ ਮੈਂ ਜੰਗਲ ਲਾਇਆ, ਆਕਸੀਜਨ ਦਾ ਲੰਗਰ, ਫਲ ਫਰੂਟ ਲਾ ਰਹੇ ਆ ਉਰੇ, 100% ਆਕਸੀਜਨ ਜ਼ੋਨ ਬਣਾ ਰਹੇ ਆ। ਮੈਂ 20 ਸਾਲ ਤੋਂ ਅੱਗ ਨਹੀਂ ਲਾਈ ਜੀ, 20 ਸਾਲ ਤੋਂ ਆਰਗੈਨਿਕ ਫਾਰਮਿੰਗ ਕਰ ਰਹੇ ਆ। ਅਸੀਂ ਤਾਂ ਪਹਿਲਾਂ ਹੀ ਇਹ ਮੁੱਦਿਆਂ ਤੇ ਅਵੇਅਰ ਕਰ ਰਹੇ ਆ।
ਪਰ ਉਹ ਲੋਕ ਕਿਉਂ ਨਹੀਂ ਸੋਚ ਰਹੇ ਜੀ ਜਿਨ੍ਹਾਂ ਦੀਆਂ ਅੱਜ ਮੋਟਰਾਂ ਖੁੱਲੀਆਂ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਕੋਈ ਪਰਵਾਹ ਨਹੀਂ? ਕਣਕ ਦੇ ਟਾਈਮ ਵੀ ਕਿਆਰੇ ਦੇ ਲਵੇ ਖੜ ਕੇ ਭਰਦੇ ਨੇ ਕਿ ਕਣਕ ਨੂੰ ਧੱਕਾ ਨਾ ਲੱਗ ਜੇ, ਪਾਣੀ ਜ਼ਿਆਦਾ ਨਾ ਪੈ ਜੇ, ਕਣਕ ਡਿੱਗ ਨਾ ਜਾਵੇ। ਅੱਜ ਕੋਈ ਪਰਵਾਹ ਨਹੀਂ, ਖੁੱਲੀਆਂ ਚੱਲ ਰਹੀਆਂ ਨੇ ਦਿਨ ਰਾਤ, ਉੱਤੋਂ ਲਾਈਟ ਵੀ ਖੁੱਲੀ ਆ ਰਹੀ ਆ।
ਬਿਲਕੁਲ ਠੀਕ ਹੈ ਜੀ। ਜਿਹੜੀਆਂ ਜਿਵੇਂ ਆਪਣੇ ਸਟੇਟ ਦਾ ਤਾਂ ਇਹ ਹਾਲ ਹੋਇਆ ਪਿਆ ਵੀ ਅੰਨੇ ਨੂੰ ਬੋਲਾ ਖਿੱਚੀ ਫਿਰਦਾ।
ਆਪਣਾ ਸਟੇਟ ਕਰਜ਼ਈ ਹੈ, ਇਹਨਾਂ ਨੂੰ ਗਨਮੈਨ, ਨਵੀਆਂ ਗੱਡੀਆਂ, ਇਹਨਾਂ ਨੂੰ ਉਹੋ ਜਿਹਾ ਕੁਝ ਚਾਹੀਦਾ, ਹੋਰ ਪੰਜਾਬ ਨੂੰ ਡੋਬਣ ਲੱਗੇ ਹੋਏ ਆ। ਉਵੇਂ ਹੀ ਸਾਡੇ ਵੀਰ ਵੀ, ਪਾਣੀ ਦਾ ਬੁਰਾ ਹਾਲ ਹੈ, ਪਾਣੀ ਸੋਚ ਕੇ ਨਹੀਂ ਵਰਤਣਾ, ਖੁੱਲਾ ਪਾਣੀ ਲਾਉਣਾ ਹੈ। ਹਾਲਾਂਕਿ ਜਿਹੜਾ ਤੁਸੀਂ ਪਾਣੀ ਦੀ ਫਸਲ ਨੂੰ ਬਹੁਤ ਘੱਟ ਲੋੜ ਹੈ। ਮੈਂ 20 ਸਾਲ ਤੋਂ ਇਨਸੈਕਟੀਸਾਈਡ ਨਹੀਂ ਵਰਤਿਆ ਜੀ, ਤੇ ਮੇਰੇ ਕਦੀ ਵੀ ਫਸਲ 'ਚ ਕੀੜਾ ਨਹੀਂ ਲੱਗਿਆ। ਨੇਚਰ ਕੋਲ ਆਪਦਾ ਇੱਕ ਤਰੀਕਾ ਹੈ, ਜਦ ਆਪਾਂ ਉਹਨੂੰ ਆਪ ਕੰਟਰੋਲ ਕਰਨ ਲੱਗ ਜਾਂਦੇ ਆ ਤਾਂ ਉਹ ਆਪਣੇ ਵੱਸ ਤੋਂ ਬਾਹਰ ਹੋ ਜਾਂਦੀ ਹੈ, ਫਿਰ ਸਪਰੇਆਂ ਹੋਰ ਹੈਵੀ, ਹੋਰ ਹੈਵੀ, ਹਾਂਜੀ, ਉਹ ਕਰਨੀਆਂ ਪੈਂਦੀਆਂ ਨੇ, ਜਿਹਦੇ ਕਰਕੇ ਇਹ ਆਪਾਂ ਨੂੰ ਵੀ ਸਿੱਖਣਾ ਪਊਗਾ, ਸਾਨੂੰ ਜ਼ਿਮੀਂਦਾਰਾਂ ਨੂੰ ਵੀ।
ਮਿੱਤਰ ਕੀੜੇ ਵੀ ਮਰ ਜਾਂਦੇ ਨੇ।
ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਆਪਣੇ ਬਿਹਾਫ ਤੇ, ਪਰ ਇਹ ਸਰਕਾਰਾਂ ਨੂੰ ਵੀ ਸਿੱਖਣਾ ਪਊਗਾ ਜੀ, ਕਿਉਂਕਿ ਜ਼ਿਮੀਂਦਾਰ ਨੂੰ ਇੱਕ ਇਹਨਾਂ ਨੇ ਦੇਖੋ ਇੱਕ ਸਾਇੰਟਿਸਟ ਵੀ ਬਣਾਇਆ ਹੋਇਆ, ਇੱਕ ਇਹਨੂੰ ਇੰਜੀਨੀਅਰ ਵੀ, ਹਰੇਕ ਸੰਦ ਉਹ ਜਦ ਇੱਕ ਸੰਦ ਨਾਲ ਉਹ ਕੰਮ ਕਰਨ ਲੱਗਦਾ, ਅਗਲੇ ਸਾਲ ਉਹਨੂੰ ਦੱਸ ਦਿੰਦੇ ਨੇ ਵੀ ਇਹ ਨਹੀਂ ਠੀਕ। ਕਦੀ ਤਾਂ ਸੁਪਰ ਸੀਡਰ, ਕਦੀ ਜ਼ੀਰੋ ਡਰਿੱਲ, ਕਦੀ ਰੋਟਾਵੇਟਰ, ਮਤਲਬ ਕੀ ਕੁਛ ਜ਼ਿਮੀਂਦਾਰ ਲਈ ਜਾਊ? ਤੁਸੀਂ ਬੇਵਕੂਫ ਹੋ ਵੀ ਇੱਕ ਵਾਰ ਰਿਸਰਚ ਕਰਕੇ।
ਇਹਦੇ ਤੇ ਸਰਕਾਰ ਤੇ ਵੀ, ਜੇ ਪਾਣੀਆਂ ਦੇ ਮੁੱਦੇ ਤੇ ਆਪਾਂ ਫੇਰ ਮੁੜ ਕੇ ਆਈਏ ਜੀ, ਸਰਕਾਰ ਤੇ ਵੀ ਸਵਾਲ ਉੱਠਦੇ ਨੇ। ਜਿਸ ਤਰ੍ਹਾਂ ਹੁਣ ਲਾਈਟ ਖੁੱਲੀ ਆ ਰਹੀ ਆ, ਇਹਦੇ ਤੇ ਵੀ ਕੋਈ ਕਾਨੂੰਨ ਬਣਨਾ ਚਾਹੀਦਾ। ਜਦੋਂ ਖੇਤ ਦੇ ਵਿੱਚ ਕੋਈ ਫਸਲ ਹੀ ਨਹੀਂ ਹੈਗੀ, ਬਹੁਤ ਸਾਰੇ ਕਿਸਾਨਾਂ ਨੇ ਸੁੱਕੀਆਂ ਪੈਲੀਆਂ ਵਾਹ ਕੇ ਛੱਡਤੀਆਂ ਅੱਜ, ਬਹੁਤ ਸਾਰਿਆਂ ਦੀਆਂ ਮੋਟਰਾਂ ਚੱਲ ਰਹੀਆਂ ਨੇ, ਇੱਧਰ ਵੀ ਧਿਆਨ ਦੇਣਾ ਚਾਹੀਦਾ। ਇਹ ਵੀ ਧਰਤੀ, ਉਹ ਪਾਣੀ ਤਾਂ ਠੀਕ ਹੈ ਜਿਹੜਾ ਧਰਤੀ ਹੇਠਲਾ ਪਾਣੀ।
ਬਿਲਕੁਲ ਠੀਕ ਹੈ ਜੀ ਤੁਹਾਡੀ, ਜਾਂ ਸੈਟਲਾਈਟ ਰਾਹੀਂ ਇਹ ਅੱਗ ਦੇਖ ਸਕਦੇ ਨੇ, ਪਾਣੀ ਕਿਉਂ ਨਹੀਂ ਦੇਖ ਸਕਦੇ? ਅਫਸਰਾਂ ਨੂੰ ਕਿਉਂ ਨਹੀਂ ਉਵੇਂ ਹੀ ਰੋਕ ਸਕਦੇ ਇਹ? ਜਿਹਨੇ ਕਿਸੇ ਨੇ ਕੋਈ ਚਾਰਾ ਲਾਇਆ, ਚਾਰੇ ਨੂੰ ਪਾਣੀ ਲਾਵੇ। ਜਿਹੜਾ ਖਾਲੀ ਬਾਣ 'ਚ ਪਾਣੀ ਛੱਡਦਾ, ਜੇ ਉਹ ਪਾਣੀ ਬਗੈਰ ਵਜ੍ਹਾ ਤੋਂ ਛੱਡਿਆ ਗਿਆ ਤਾਂ ਉਹਨੂੰ ਕਿਉਂ ਨਹੀਂ ਜੁਰਮਾਨਾ ਕਰਦੇ? ਦੇਖੋ, ਡੰਡੇ ਨਾਲ ਹੀ ਆਪਾਂ ਲੋਕ ਸਮਝਦੇ ਆ, ਆਪਾਂ ਬਿਨਾਂ ਜੁਰਮਾਨੇ ਤੋਂ ਆਪਾਂ ਨਹੀਂ ਹਟਦੇ ਪੁੱਠੇ ਕੰਮ ਕਰਨ।
ਫਿਰ ਕਹਿਣਗੇ ਕਿਸਾਨ ਜਥੇਬੰਦੀਆਂ ਝੰਡੇ ਚੱਕ ਕੇ ਆ ਜਾਂਦੀਆਂ ਨੇ ਜੀ, ਇਦਾਂ ਦਾ ਹੁੰਦਾ।
ਦੇਖੋ ਜੀ, ਆਪਾਂ ਤਾਂ ਨਹੀਂ ਚੱਕਦੇ। ਮੈਂ ਨਾ ਤਾਂ ਅੱਗਾ ਲਾਉਣ ਵਾਲਿਆਂ ਦੇ ਨਾਲ ਕਿਸੇ ਨਾਲ ਗਿਆ, ਆਪਾਂ ਉਹਨਾਂ ਨੂੰ ਸਮਝਾਈਦਾ ਵੀ ਤੁਹਾਨੂੰ ਪ੍ਰਸ਼ਾਸਨ ਦੀ ਮਿੰਨਤਦਾਰੀ ਕਰਕੇ ਜੁਰਮਾਨਾ ਘੱਟ ਕਰਾ ਦਿੰਦੇ ਆ, ਗਾਹਾਂ ਨੂੰ ਅੱਗ ਲਾਇਓ ਨਾ। ਦੇਖੋ, ਜਿਹੜੀ ਚੀਜ਼ ਆਪਣੀ ਕੁਦਰਤ ਨੂੰ ਗੁਰੂ ਨਾਨਕ ਦੇ ਫਲਸਫੇ ਦੇ ਉਲਟ ਹੈ, ਤੁਸੀਂ ਜਿਹੜਾ ਬੰਦਾ ਉਹ ਕਰਦਾ, ਆਪਾਂ ਉਹਦੇ ਨਾਲ ਬਿਲਕੁਲ ਨਹੀਂ, ਮੈਂ ਤਾਂ ਨਹੀਂ ਖੜਦਾ ਜੀ। ਬਾਕੀ ਜਿਹੜੀ ਜਥੇਬੰਦੀ ਖੜਦੀ ਆ ਉਹਨੂੰ ਸਵਾਲ ਕਰ ਸਕਦੇ ਹੋ ਤੁਸੀਂ। ਆਪਾਂ ਫੇਰ ਵੀ ਅਸੀਂ, ਇਹ ਸਾਡੀ ਗਲਤੀ ਆ, ਜਿਹੜੇ ਕਰਦੇ ਆ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਜੀ, ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਤੇ ਨੇਚਰ ਨੂੰ ਬਚਾਉਣ ਲਈ ਇਕੱਲੇ ਸਰਕਾਰ ਨੂੰ ਨਹੀਂ, ਪੂਰੇ ਸਾਰੀ ਮਨੁੱਖਤਾ ਨੂੰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ।
ਸਰਕਾਰ ਦਾ ਅੱਜ ਦਾ ਟਾਈਮ ਦੇਖ ਕੇ ਲੱਗ ਰਿਹਾ ਹੈ ਕਿ ਸਰਕਾਰ ਸਹੀ ਕੰਮ ਕਰ ਰਹੀ ਹੈ। ਸਹੀ ਨੂੰ ਅਸੀਂ ਸਹੀ ਕਹਾਂਗੇ ਜੀ। ਨਹਿਰੀ ਪਟਵਾਰੀ ਨੇ ਪਿੰਡਾਂ ਦੇ ਵਿੱਚ ਜਾ ਰਹੇ ਨੇ। ਆਰਜੀ ਜਿਸ ਤਰ੍ਹਾਂ ਮੋਟਰਾਂ ਦੇ ਕਨੈਕਸ਼ਨ ਮਿਲਦੇ ਸੀ ਕਿਸਾਨਾਂ ਨੂੰ ਮੋਗੇ ਲਵਾਉਣ ਲਈ ਆਰਜੀ, ਉਹ ਉਤਸ਼ਾਹ ਕਰ ਰਹੇ ਨੇ, ਉਹਨਾਂ ਨੂੰ ਸਮਝਾ ਰਹੇ ਨੇ, ਆਰਜੀ ਕਨੈਕਸ਼ਨ ਮਿਲ ਰਹੇ ਨੇ ਜੀ ਨਹਿਰੀ ਪਾਣੀ ਦੇ।
ਬਿਲਕੁਲ ਠੀਕ ਹੈ ਜੀ, ਇਹਨਾਂ ਨੇ ਕੋਈ ਅੱਡ ਨਹੀਂ ਕਰਿਆ, ਜਿਹੜਾ ਇਨਫਰਾਸਟ੍ਰਕਚਰ ਬਣਿਆ ਹੋਇਆ ਸੀ ਉਹੀ ਸਾਰਾ ਦੁਬਾਰਾ ਰਿਵਾਈਵ ਕਰਿਆ। ਉਹ ਬੰਦ ਕਿਉਂ ਹੋਇਆ? ਦੇਖੋ, ਸੋਚਣ ਵਾਲੀ ਗੱਲ ਇਹ ਹੈ, ਪਹਿਲਾਂ ਨਹਿਰੀ ਸਿਸਟਮ ਚੱਲ ਰਿਹਾ ਸੀ, ਉਹ ਬੰਦ ਕਿਉਂ ਹੋਇਆ? ਹੁਣ ਅਸੀਂ ਟੇਲ ਦੇ ਐਨ ਲਾਸਟ ਐਂਡ ਤੇ ਬੈਠੇ ਆ। ਜਦ ਤਾਂ ਜੀਰੀ ਦਾ ਟਾਈਮ ਹੁੰਦਾ ਸੀ, ਉਦੋਂ ਤਾਂ ਤੁਪਕਾ ਵੀ ਪਾਣੀ ਦਾ ਨਹੀਂ ਆਉਂਦਾ ਸੀ। ਜਦ ਕਣਕ ਦਾ ਟਾਈਮ ਹੁੰਦਾ ਸੀ, ਸਾਰੇ ਆਪਣੇ ਮੋਘੇ ਬੰਦ ਕਰ ਲੈਂਦੇ ਸੀ, ਸਾਡੇ ਅਖੀਰ ਤੇ ਟੇਲ ਤੇ ਉਰੇ ਹੜ੍ਹਾਂ ਵਾਲੀ ਸਥਿਤੀ ਬਣ ਜਾਂਦੀ ਸੀ। ਤਾਂ ਕਰਕੇ ਅਸੀਂ ਅਰਜ਼ੀਆਂ ਦੇ ਦੇ ਕੇ ਆਪਦੇ ਸੂਏ ਬੰਦ ਕਰਾਏ ਵੀ ਇਹ ਜਦ ਸਾਨੂੰ ਲੋੜ ਆ ਉਦੋਂ ਤਾਂ ਦਿੰਦੇ ਨਹੀਂ। ਇਹਨਾਂ ਨੂੰ ਲੋੜਾਂ ਪਛਾਣਨੀਆਂ ਚਾਹੀਦੀਆਂ ਨੇ ਜੀ। ਇਹਨਾਂ ਨੇ ਜਿੰਨਾ ਇਨਫਰਾਸਟ੍ਰਕਚਰ ਤੇ ਖਰਚਾ ਕਰਿਆ ਬਿਜਲੀ ਤੇ, ਜੇ ਉਹਦੇ ਨਾਲੋਂ 25 ਪੈਸੇ ਹੀ ਇਰੀਗੇਸ਼ਨ ਤੇ ਕਰ ਦਿੰਦੇ ਤਾਂ ਜ਼ਿਮੀਂਦਾਰਾਂ ਕੋਲ ਨੱਕੇ ਆਟੋਮੈਟਿਕ, ਹੁਣ ਇਜ਼ਰਾਈਲ 'ਚ ਨਹੀਂ ਹੈ ਜੀ ਨਹਿਰੀ ਪਾਣੀ, ਢੱਕਣ ਖੋਲੋ, ਜਦ ਮਰਜ਼ੀ ਲਾ ਲਓ, ਜਦ ਮਰਜ਼ੀ ਬੰਦ ਕਰ ਦਿਓ। ਉਹਨਾਂ ਨੇ ਅੱਗੇ ਸਪ੍ਰਿੰਕਲਰ ਲਾਏ ਨੇ, ਥੋੜ੍ਹੇ ਜਿਹੇ ਪਾਣੀ ਨਾਲ ਕਿੰਨਾ ਕੁਛ ਕਰਿਆ ਜਾ ਸਕਦਾ, ਪਰ ਉਹਦੇ ਲਈ ਗਾਈਡਲਾਈਨਸ ਦੀ ਲੋੜ ਹੈ ਤੇ ਜ਼ਿਮੀਂਦਾਰਾਂ ਨੂੰ ਮੋਟੀਵੇਸ਼ਨ ਦੀ ਲੋੜ ਹੈ। ਨਵੇਂ ਤਰੀਕੇ ਇੰਟਰੋਡਿਊਸ ਕਰਨੇ ਚਾਹੀਦੇ ਨੇ, ਨਵੇਂ ਬਾਜ਼ਾਰ ਦੇ ਤਰੀਕੇ ਵੀ ਜ਼ਿਮੀਂਦਾਰਾਂ ਨੂੰ ਲਾਉਣਾ ਚਾਹੀਦਾ ਉੱਧਰ ਨੂੰ। ਪਰ ਤੁਸੀਂ ਇੱਕਦਮ ਦੇਖੋ, ਜ਼ਿਮੀਂਦਾਰ ਦੀ ਵੀ ਸਥਿਤੀ ਸਮਝਣੀ ਚਾਹੀਦੀ ਹੈ ਜੀ। ਉਹਨਾਂ ਦਾ ਬਿਲਕੁਲ ਉਹ ਜਿਹੜੇ ਰੈਟ ਟਰੈਪ 'ਚ ਆਏ ਹੋਏ ਨੇ, ਉਹ ਇਹੋ ਜਿਹੇ ਇੱਕ ਕਹਿ ਲਓ ਉਹਨਾਂ ਦੇ ਚਾਰੋਂ ਪਾਸੇ ਜਿੰਨਾ ਉਹਨਾਂ ਤੇ ਕਰਜ਼ਾ, ਜੇ ਉਹ ਓਨੀ ਫਸਲ ਨਹੀਂ ਕੱਢਦੇ ਤਾਂ ਉਹਨਾਂ ਦੇ ਵਿਆਜ, ਉਹਨਾਂ ਦੇ ਖਰਚੇ ਪੂਰੇ ਨਹੀਂ ਹੁੰਦੇ। ਉਹ ਇਸ ਕਰਕੇ ਉਹਨਾਂ ਨੇ ਉਹੀ ਕਣਕ ਜੀਰੀ ਤੇ ਆਪਦੇ ਰੂਟੀਨ ਬਣਾ ਲਈ। ਉਹਨਾਂ ਨੂੰ ਐਂ ਲੱਗਦਾ ਵੀ ਜੇ ਅਸੀਂ ਇਹ ਨਹੀਂ ਕਰਾਂਗੇ ਤਾਂ ਅਸੀਂ ਤਾਂ ਮਰ ਜਾਂਗੇ ਕਰਜ਼ੇ 'ਚ।
ਹੁਣ ਕਿਸਾਨ ਜਥੇਬੰਦੀਆਂ ਦਾ ਅੱਗੇ ਕਿੱਦਾਂ ਦਾ ਸਟੈਂਡ ਹੋਊਗਾ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਹੱਕ ਦੇ ਵਿੱਚ, ਪਾਣੀਆਂ ਦੇ ਹੱਕ ਦੇ ਵਿੱਚ?
ਜਿਹੜਾ ਜੀ ਪਾਣੀਆਂ ਦੇ ਡਰਾਮੇ 'ਚ ਕਹੋ ਤੁਸੀਂ, ਡਰਾਮੇ ਦੇ ਵਿੱਚ ਸਾਡਾ ਕੋਈ ਹੱਕ ਯੋਗਦਾਨ ਨਹੀਂ ਹੋਣਾ। ਉਹ ਵੋਟਾਂ ਲਈ ਸਭ ਕੁਝ ਕਰ ਰਹੇ ਨੇ ਤੇ ਉਸ ਕੰਮ ਲਈ ਅਸੀਂ ਨਹੀਂ ਇਹਨਾਂ ਦੇ ਨਾਲ ਜਾ ਕੇ ਖੜ ਸਕਦੇ। ਇਹਨਾਂ ਨੂੰ ਮੁਬਾਰਕ ਇਹੋ ਜਿਹੀਆਂ ਚਲਾਕੀਆਂ ਜੀ। ਜਿਹੜੇ ਅਸੀਂ ਜੇ ਕੋਈ ਇਹ ਮੁੱਦੇ ਤੇ ਕੁਝ ਕਰਨਾ ਚਾਹੁੰਦੇ ਨੇ, ਪਹਿਲਾਂ ਤਾਂ ਰਿਪੇਰੀਅਨ ਸਟੇਟ ਪੰਜਾਬ ਹੈ, ਪੰਜਾਬ ਕੋਲ ਸਾਰੇ ਹੱਕ ਨੇ। ਆਪਾਂ ਆਪਣੀ ਦਾੜੀ ਦੂਜੇ ਦੇ ਹੱਥ 'ਚ ਫੜਾ ਕਿਉਂ ਰਹੇ ਹਾਂ? ਸਾਡੀਆਂ ਨਹਿਰਾਂ ਨੇ, ਸਾਡੀਆਂ ਨਦੀਆਂ ਨੇ, ਅਸੀਂ ਬਹਿ ਕੇ ਕਿਸੇ ਨੂੰ ਪਾਣੀ ਦਈਏ, ਚੀਜ਼ ਦਈਏ, ਅਸੀਂ ਕਿਉਂ ਕਹੀਏ ਵੀ ਅਸੀਂ ਉੱਧਰ ਜਾਣ ਨਹੀਂ ਦੇਣਾ ਜਾਂ ਐਂ ਨਹੀਂ ਕਰਨ ਦੇਣਾ? ਅਸੀਂ ਉਹਨੂੰ ਦੇਖ ਕੇ ਜਿੰਨਾ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਦਈਏ, ਜਿੰਨਾ ਸਾਡਾ ਹੱਕ ਹੈ ਓਨਾ ਅਸੀਂ ਆਪਦੇ ਕੋਲ ਰੱਖੀਏ ਤੇ ਉਹਨੂੰ ਸਹੀ ਤਰੀਕੇ ਨਾਲ ਵਰਤੀਏ। ਇਹ ਨਹੀਂ ਵੀ ਉਹ ਪਾਣੀ ਆਪਾਂ ਰੱਖ ਕੇ ਉਹਦੀ ਬੇਕਦਰੀ ਕਰੀ ਜਾਵੇ। ਉਹ ਜਿਹੜਾ ਪਾਣੀ ਹੈ ਜੀ, ਉਹਦੇ ਵਿੱਚ ਕਿੰਨੀਆਂ ਮਿਨਰਲਸ, ਕਿੰਨੀਆਂ ਧਾਤਾਂ ਨੇ, ਜਿਹਦੇ ਕਰਕੇ ਪੰਜਾਬ ਧਰਤੀ ਆਪਣੀ ਆਬਾਦ ਹੋਈ ਸੀ।
ਜੇ ਉਹ ਪਾਣੀ ਪੰਜਾਬ ਨੂੰ ਮਿਲੇ ਦੁਬਾਰ ਤੋਂ, ਇਹ ਬਹੁਤ ਅੱਛਾ ਕਦਮ ਹੈ ਜਿਹੜੀਆਂ ਇਹ ਰਿਵਾਈਵ ਕਰਨ ਲੱਗੇ ਨੇ, ਇਹਨੂੰ ਬਹੁਤ ਲਾਰਜ ਸਕੇਲ ਤੇ ਕਰਨਾ ਚਾਹੀਦਾ। ਤੇ ਜਿਹੜੇ ਮੋਟਰਾਂ ਦੇ ਕਨੈਕਸ਼ਨ ਜਦ ਆਪੇ ਹੀ ਖੜ ਜਾਣਗੇ, ਜਦ ਫਿਰ ਜੇ ਸੂਏ ਆਉਂਦੇ ਹੋਣਗੇ, ਸੂਇਆਂ ਨਾਲ ਤਾਂ ਜਦ ਮਰਜ਼ੀ ਇਹ ਛੱਡੀ ਰੱਖਣ, ਸਗੋਂ ਤੋਂ ਆਪਣਾ ਫਾਇਦਾ ਹੋਊਗਾ, ਮਿਨਰਲਸ ਆਉਣਗੇ ਥੱਲੇ, ਪਾਣੀ ਦਾ ਲੈਵਲ ਵਧੂਗਾ। ਉਦੋਂ ਤਾਂ ਨਾ ਉਹ ਲੋੜ ਤੇ ਵੀ ਪਾਣੀ ਛੱਡਿਆ ਜਾਵੇ ਤਾਂ ਵਧੀਆ, ਪਰ ਜੇ ਕੋਈ ਫਸਲ ਮਰਦੀ ਹੈ, ਖਰਾਬ ਹੁੰਦੀ ਹੈ, ਉਦੋਂ ਬੰਦ ਕਰਿਆ ਜਾਵੇ। ਫਿਰ ਜਿਹੜਾ ਇਨਸੈਕਟੀਸਾਈਡਸ, ਫਰਟੀਲਾਈਜ਼ਰਸ ਤੁਸੀਂ ਆਏ ਦੇਖ ਲਓ, ਉਹਦੇ 'ਚ ਕਾਲਾ ਬਜ਼ਾਰੀ ਹੋਰ ਜਿਹਦੀ ਅਸਲ 'ਚ ਜਿਹੜੀ ਕੁਰਸੀ ਤੇ ਜਿਹੜਾ ਬੈਠਾ ਜ਼ਿੰਮੇਵਾਰ ਬੰਦਾ, ਉਹ ਉਸ ਕੁਰਸੀ ਲਈ ਇਨਸਾਫ ਨਹੀਂ ਕਰਦਾ। ਜ਼ਿਮੀਂਦਾਰ ਆਪਣੇ ਖੇਤੀ ਕਰਦੇ ਨੇ, ਉਹ ਖੇਤੀ ਬਾਰੇ ਸਟੱਡੀ ਨਹੀਂ ਕਰਦੇ ਵੀ ਕਿੰਨੇ ਤਰ੍ਹਾਂ ਦੇ ਕੀੜੇ ਨੇ, ਕਿਵੇਂ ਸੋਇਲ 'ਚ ਕਿੰਨੀ। ਹੁਣ ਯੂਰੀਆ ਦੇ ਡਾਇਆ ਪਾਈ ਜਾਂਦੇ ਨੇ, ਉਹਦੇ 'ਚ ਧਾਤ ਕੀ ਪਤਾ ਜ਼ਿੰਕ ਦੀ ਹੋਵੇ ਕਮੀ, ਕੀ ਪਤਾ ਮੈਗਨੀਸ਼ੀਅਮ ਦੀ ਹੋਵੇ, ਕੀ ਪਤਾ ਗ੍ਰੇਨਾਈਟ ਦੀ ਹੋਵੇ, ਕਿਹੜੀ ਉਹਦੀ ਚੀਜ਼ ਦੀ ਕਮੀ ਹੈ, ਉਹਨੂੰ ਚੈੱਕ ਕਰਾਓ, ਕਰਾ ਕੇ ਉਹੋ ਜਿਹਾ ਪਾਊਡਰ ਮੰਗਾਓ, ਉਹ ਚੀਜ਼ ਪਵਾਓ ਤਾਂ ਕਿ ਚੰਗੇ ਕੰਮ ਕਰੋ। ਮੇਰਾ ਤਾਂ ਮਤਲਬ ਹੈ ਪੰਜਾਬ ਨੂੰ ਜੇ ਅੱਗੇ ਲਿਜਾਉਣਾ ਫੇਰ ਇੱਕ ਨੰਬਰ ਤੇ ਲਿਆਉਣਾ, ਨਹੀਂ ਤਾਂ ਬੁਰਾ ਹਾਲ ਤਾਂ ਕਰ ਦਿੱਤਾ, ਕਰਜ਼ਈ ਇਹਨਾਂ ਨੇ ਕਰਤਾ, ਪਾਣੀ ਆਪਣਾ ਖਰਾਬ ਕਰ ਲਿਆ, ਵਾਤਾਵਰਨ ਆਪਣਾ ਖਰਾਬ ਕਰ ਲਿਆ ਜੀ।
ਜੀ ਧੰਨਵਾਦ ਜੀ। ਹਾਂਜੀ, ਇਹ ਸਨ ਬਾਈ ਅਬਜਿੰਦਰ ਸਿੰਘ ਜੋਗੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਪਾਣੀਆਂ ਦੇ ਮੁੱਦੇ ਤੇ ਹਮੇਸ਼ਾ ਪੰਜਾਬ ਦੇ ਨਾਲ ਆ, ਪਰ ਜਿਹੜੇ ਡਰਾਮੇ ਹੋ ਰਹੇ ਨੇ ਵੋਟਾਂ ਦੇ ਕਾਰਨ, ਉਹਦੇ ਨਾਲ ਅਸੀਂ ਬਿਲਕੁਲ ਨਹੀਂ ਤੁਰਾਂਗੇ। ਪਾਣੀਆਂ ਦੇ ਹੱਕ ਦੇ ਵਿੱਚ, ਪੰਜਾਬ ਦੇ ਹੱਕ ਦੇ ਵਿੱਚ ਹਮੇਸ਼ਾ ਲੜਾਈ ਹੈ ਜਿਹੜੀ ਉਹ ਕਿਸਾਨ ਜਥੇਬੰਦੀਆਂ ਲੜਦੀਆਂ ਰਹਿਣਗੀਆਂ। ਫਿਲਹਾਲ ਤੁਹਾਡਾ ਕੀ ਵਿਚਾਰ ਆ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਧੰਨਵਾਦ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।